ਬੰਦ ਕਰੋ, ਬੰਦ ਕਰੋ, ਬੰਦ ਕਰੋ, ਸਾਨੂੰ ਇਨਸਾਫ ਦਿਵਾਓ।
ਨਾ ਸਾਨੂੰ ਮਿਲਣ ਦਿੱਤਾ ਉਹਨਾਂ ਨੇ, 2-3 ਘੰਟੇ ਮਿਲਣ ਨਹੀਂ ਦਿੱਤਾ। ਡਿਲੀਵਰੀ ਤੋਂ ਬਾਅਦ ਖੂਨ 3-4 ਘੰਟੇ ਚੱਲਦਾ ਰਿਹਾ, ਨਾ ਸਾਨੂੰ ਬੱਚੇ ਨੂੰ ਮਿਲਣ ਦਿੱਤਾ, ਨਾ ਮਾਂ ਨੂੰ ਮਿਲਣ ਦਿੱਤਾ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਸਾਨੂੰ ਇਨਸਾਫ ਦਿਵਾਓ।
ਹਸਪਤਾਲ ਦੇ ਵਿੱਚ ਉਸ ਵਕਤ ਜ਼ਬਰਦਸਤ ਹੰਗਾਮਾ ਹੋ ਗਿਆ ਜਦੋਂ ਇੱਕ ਬੱਚੇ ਨੂੰ ਜਨਮ ਦੇਣ ਮਗਰੋਂ ਔਰਤ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਬੱਚੇ ਨੂੰ ਜਨਮ ਦੇਣ ਤੋਂ 3 ਘੰਟੇ ਬਾਅਦ ਔਰਤ ਦੀ ਮੌਤ ਹੋ ਗਈ ਅਤੇ ਹੁਣ ਪਰਿਵਾਰ ਵਾਲਿਆਂ ਦੇ ਵੱਲੋਂ ਹਸਪਤਾਲ ਦੇ ਵਿੱਚ ਹੰਗਾਮਾ ਕੀਤਾ ਜਾ ਰਿਹਾ ਹੈ ਅਤੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਦਰਅਸਲ ਮ੍ਰਿਤਕ ਔਰਤ ਗਗਨਦੀਪ ਕੌਰ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਵਾਲਿਆਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਡਾਕਟਰਾਂ ਦੀ ਲਾਪਰਵਾਹੀ ਕਾਰਨ ਹੀ ਉਹਨਾਂ ਦੀ ਗਗਨਦੀਪ ਕੌਰ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਇਸ ਔਰਤ ਦਾ ਚੈੱਕਅਪ ਚੱਲ ਰਿਹਾ ਸੀ। ਰੂਟੀਨ ਚੈੱਕਅਪ ਕਰਵਾਉਣ ਵਾਸਤੇ ਹੀ ਗਗਨਦੀਪ ਕੌਰ ਹਸਪਤਾਲ ਪਹੁੰਚੀ ਸੀ ਆਪਣੇ ਪਤੀ ਦੇ ਨਾਲ, ਪਰ ਇਸੇ ਦੌਰਾਨ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਤੁਹਾਡੀ ਅੱਜ ਹੀ ਡਿਲੀਵਰੀ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਗਗਨਦੀਪ ਕੌਰ ਦਾ ਘਰ ਵਾਲਾ ਉਸ ਨੂੰ ਘਰ ਵਾਪਸ ਲੈ ਗਿਆ ਅਤੇ ਉਸ ਦਾ ਕਹਿਣਾ ਸੀ ਕਿ ਉਹ ਘਰ ਦੇ ਵਿੱਚੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਆਵੇਗਾ ਤੇ ਉਸ ਤੋਂ ਬਾਅਦ ਹੀ ਡਿਲੀਵਰੀ ਕਰਾਵੇਗਾ। ਸ਼ਾਮ 7 ਵਜੇ ਜਦੋਂ ਉਹ ਹਸਪਤਾਲ ਦੁਬਾਰਾ ਆਪਣੀ ਘਰਵਾਲੀ ਨੂੰ ਲੈ ਕੇ ਜਾਂਦਾ ਹੈ ਤਾਂ ਡਿਲੀਵਰੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਈ ਘੰਟੇ ਲਗਾਤਾਰ ਹੀ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾਂਦੀ ਕਿ ਬੱਚੇ ਦਾ ਜਨਮ ਹੋਇਆ ਹੈ ਜਾਂ ਨਹੀਂ ਹੋਇਆ, ਤੇ 3 ਘੰਟੇ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਗਗਨਦੀਪ ਕੌਰ ਨੂੰ ਰਾਜਿੰਦਰਾ ਹਸਪਤਾਲ ਵਿਖੇ ਲੈ ਜਾਓ, ਉਸ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਦੋਂ ਦੂਜੇ ਹਸਪਤਾਲ ਦੇ ਵਿੱਚ ਔਰਤ ਨੂੰ ਲੈ ਕੇ ਜਾਂਦੇ ਨੇ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਹੁਣ ਡਾਕਟਰਾਂ ਦੇ ਉੱਤੇ ਇਲਜ਼ਾਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਜਾ ਰਹੇ ਨੇ, ਪਰ ਦੂਜੇ ਪਾਸੇ ਜਦੋਂ ਡਾਕਟਰਾਂ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਡਾਕਟਰਾਂ ਦੇ ਵੱਲੋਂ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਗਿਆ ਹੈ। ਕਿ ਕੁਝ ਬਿਆਨ ਸਾਹਮਣੇ ਆਏ ਨੇ ਦੋਵੇਂ ਧਿਰਾਂ ਦੇ, ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ। ਮੇਰੀ ਵਾਈਫ ਦੀ ਡੈਥ ਹੋ ਗਈ ਆ ਰਾਜਨ ਹਸਪੀਟਲ ਬੱਸ ਸਟੈਂਡ ਦੇ ਬੈਕ ਸਾਈਡ ਤੋਂ ਜੀ।
ਬਾਈ ਜੀ, ਮਸਲਾ ਕੀ ਹੈਗਾ, ਕਿਵੇਂ ਇਹ ਡੈਥ ਹੋਈ ਹੈਗੀ?
ਡਾਕਟਰ ਦੀ ਅਣਗਹਿਲੀ ਨਾਲ ਹੀ, ਡਾਕਟਰ ਦੀ ਅਣਗਹਿਲੀ ਨਾਲ ਹੋਈ ਹੈ ਜੀ। 7 ਕੁ ਵਜੇ ਮੇਰੀ ਡਿਲੀਵਰੀ ਹੋ ਗਈ ਸੀਗੀ ਬੱਚੇ ਦੀ ਕੱਲ੍ਹ ਹੀ 20 ਤਰੀਕ ਨੂੰ ਜੀ।
ਕਦੋਂ, ਕਿੰਨੇ ਦੇ? ਅੱਛਾ, ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਉਹਨਾਂ ਤੋਂ ਬਲੀਡਿੰਗ ਰੁਕੀ ਨਹੀਂ ਹੈਗੀ ਜੀ, ਨਾ ਸਾਨੂੰ ਮਿਲਣ ਦਿੱਤਾ ਉਹਨਾਂ ਨੇ, 2-3 ਘੰਟੇ ਮਿਲਣ ਨਹੀਂ ਦਿੱਤਾ। ਡਿਲੀਵਰੀ ਤੋਂ ਬਾਅਦ ਖੂਨ 3-4 ਘੰਟੇ ਚੱਲਦਾ ਰਿਹਾ, ਨਾ ਸਾਨੂੰ ਬੱਚੇ ਨੂੰ ਮਿਲਣ ਦਿੱਤਾ, ਨਾ ਮਾਂ ਨੂੰ ਮਿਲਣ ਦਿੱਤਾ। ਉਸ ਤੋਂ ਬਾਅਦ ਰੈਫਰ ਕਰ ਦਿੱਤਾ ਰਜਿੰਦਰਾ ਹੋਸਪਿਟਲ। ਰਜਿੰਦਰਾ ਹੋਸਪਿਟਲ ਆਉਂਦੇ ਹੀ ਉਹਨਾਂ ਨੇ ਡੈੱਡ ਕਰਾਰ ਕਰ ਦਿੱਤਾ ਜੀ।
ਕਾਰਨ ਕੀ ਸੀਗਾ ਉਰੇ ਲੇਟ ਹੋ ਗਏ ਬਾਈ? ਕੀ ਰਜਿੰਦਰਾ ਲਿਆਉਂਦੇ ਲਿਆਉਂਦੇ ਉਹਨਾਂ ਨੇ ਦੱਸਿਆ ਨਹੀਂ?
ਉੱਥੋਂ ਹੀ ਬੱਚਾ ਤਾਂ ਨੋਰਮਲ ਹੈ ਜੀ, ਕੋਈ ਇੱਦਾਂ ਦਾ ਨਹੀਂ।
ਡਾਕਟਰ ਦੀ ਅਣਗਹਿਲੀ ਕਾਰਨ ਇਹ ਹੋਇਆ ਜੀ, ਗੁੰਮਰਾਹ ਕਰਿਆ ਗਿਆ ਜੀ ਸਾਨੂੰ।
ਡਾਕਟਰ ਦੀ ਅਣਗਹਿਲੀ ਨਾਲ ਖੂਨ ਬਹੁਤ ਨਿਕਲ ਗਿਆ ਜੀ, ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਹੈਗਾ ਜੀ।
ਡਿਲੀਵਰੀ ਦੇ ਸਮੇਂ ਬਾਰੇ ਦੱਸ ਦਿਓ। ਡਿਲੀਵਰੀ ਦੇ ਸਮੇਂ ਤੋਂ ਪਹਿਲਾਂ
3-4 ਘੰਟੇ ਡਿਲੀਵਰੀ ਡਿਲੀਵਰੀ ਚੱਲਦੀ ਰਹੀ ਹੈ ਜੀ।
ਮੇਰੇ ਭਰਜਾਈ ਨੇ, ਮੇਰੇ ਭਾਬੀ ਜੀ।
ਭਾਬੀ ਜੀ ਲੱਗਦੇ।
ਕੀ ਹੋਇਆ ਬਾਈ ਉੱਥੇ?
ਮਸਲਾ ਇਹ ਹੋਇਆ ਕਿ ਡਾਕਟਰ ਨੇ ਸਾਨੂੰ ਪਹਿਲਾਂ ਤਾਂ ਬਹੁਤ ਜ਼ਿਆਦਾ ਗੁੰਮਰਾਹ ਕਰਿਆ, ਉਹਨਾਂ ਨੇ ਬਹੁਤ ਜ਼ਿਆਦਾ ਅਣਗਹਿਲੀਆਂ ਕਰੀਆਂ, ਆਪਣੀ ਰਿਸਪੌਂਸਿਬਿਲਟੀ ਜਮਾਂ ਹੀ ਨਹੀਂ ਸਮਝੀ ਹੈਗੀ। ਉਹਦੇ ਮੁਤਾਬਕ ਉਹਨਾਂ ਨੇ ਜਮਾਂ ਹੀ ਨਹੀਂ ਉਹਨੂੰ ਸਾਨੂੰ ਇੰਨਾ ਗੁੰਮਰਾਹ ਕਰਿਆ ਗਿਆ ਜੀ, ਉਹਦੀ 3 ਘੰਟੇ ਬਲੀਡਿੰਗ ਹੁੰਦੀ ਹੀ ਰਹੀ, ਜਦ ਕਿ ਸਮੇਂ ਤੋਂ ਪਹਿਲਾਂ ਉਹਦੀ ਡਿਲੀਵਰੀ ਕਰ ਦਿੱਤੀ ਗਈ ਬੱਚੇ ਦੀ, ਬੇਬੀ ਦੀ। ਉਸ ਤੋਂ ਬਾਅਦ ਸਾਨੂੰ ਗੁੰਮਰਾਹ ਕਰਨ ਤੋਂ ਬਾਅਦ ਵੀ ਸਾਨੂੰ ਦੱਸਿਆ ਨਹੀਂ ਗਿਆ ਜੀ, ਸਾਨੂੰ ਕੋਈ ਉਹ ਨਹੀਂ ਇਤਲਾਹ ਨਹੀਂ ਕਰਿਆ। 2 ਘੰਟੇ ਬਾਅਦ ਸਾਨੂੰ ਬੇਬੀ ਦਿੱਤਾ ਉਹਦੇ ਕਹਿਣ ਦੇ ਮੁਤਾਬਕ। ਅਸੀਂ ਬਹੁਤ ਜ਼ੋਰ ਪਾਇਆ ਜੀ ਉਸ ਗੱਲ ਨੂੰ, ਤਾਂ ਉਸ ਤੋਂ ਬਾਅਦ ਵੀ ਸਾਨੂੰ ਸਾਡੀ ਕੋਈ ਸੁਣਵਾਈ ਵੀ ਨਹੀਂ ਤੀ ਹੋ ਰਹੀ। ਜਦ ਕਿ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਖੁਦ ਆਪ ਕਿਹਾ ਵੀ ਅਸੀਂ ਨੇ ਤਾਂ ਜ਼ੋਰ ਲਾ ਲਿਆ, ਹੁਣ ਅਸੀਂ ਕੀ ਕਰ ਸਕਦੇ ਹਾਂ, ਅਸੀਂ ਹੁਣ ਰਜਿੰਦਰਾ ਰੈਫਰ ਕਰੀਏ ਜਾਂ ਡਾਕਟਰ ਬੁਲਾਈਏ। ਅਸੀਂ ਨੇ ਕਿਹਾ ਵੀ ਨਾਲ ਮੈਂ ਸੀ, ਮੇਰਾ ਬ੍ਰਦਰ ਸੀ, ਮੇਰੀ ਮੰਮੀ ਵੀ ਸੀ ਤੇ ਇੱਕ ਸਾਡੀ ਸਿਸਟਰ ਹੋਰ ਵੀ ਸੀ ਨਾਲ।
ਫੇਰ ਕੀ ਬਣਿਆ?
ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਨਾ। ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ, ਸਾਨੂੰ ਐਂਬੂਲੈਂਸ ਤੱਕ ਵੀ ਨਹੀਂ ਦਿੱਤੀ ਹੈਗੀ, ਤਾਂ ਉਹਨਾਂ ਨੇ ਥਰਡ ਪਾਰਟੀ ਐਂਬੂਲੈਂਸ ਮੰਗਵਾ ਕੇ ਅਸੀਂ ਨੇ ਉੱਥੋਂ ਰੈਫਰ ਕਰਿਆ ਰਜਿੰਦਰਾ ਦੇ ਵਿੱਚ। ਰਜਿੰਦਰਾ ਦੇ ਵਿੱਚ ਵੀ ਉਹਨਾਂ ਨੇ ਐਵੇਂ ਕਹਿ ਕੇ ਭੇਜਿਆ ਵੀ ਸਾਡੀ ਉੱਥੇ ਡਾਕਟਰ ਨਾਲ ਗੱਲ ਹੋ ਗਈ ਆ, ਵੀ ਸਾਨੂੰ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਇਲਾਜ ਹੋ ਜਾਊਗਾ। ਅਸੀਂ ਨੇ ਕਿਹਾ ਵੀ ਸਾਨੂੰ ਉੱਥੇ ਕਿਸੇ ਨੇ ਨਹੀਂ ਪੁੱਛਣਾ, ਜਦ ਕਿ ਟਰੀਟਮੈਂਟ ਤਾਂ ਤੁਹਾਡੇ ਕੋਲ ਚੱਲ ਰਿਹਾ ਸੀ, ਕਿਉਂਕਿ ਉਹਨਾਂ ਨੇ ਕਿਹਾ ਵੀ ਅਸੀਂ, ਉਹਨਾਂ ਨੇ ਆਪਣੇ 2 ਬੰਦੇ ਭੇਜੇ। ਉਹ 2 ਬੰਦੇ ਜਦ ਰਜਿੰਦਰਾ 'ਚੋਂ ਆ ਚੁੱਕੇ ਤਾਂ ਜਦ ਸਾਨੂੰ ਉਹਨਾਂ ਨੇ ਸਿਚੁਏਸ਼ਨ ਦੇਖੀ, ਇੰਨੀ ਕ੍ਰਿਟੀਕਲ ਹੋਈ ਪਈ ਸੀ, ਪੇਸ਼ੈਂਟ ਜਮੀ ਡੈਡ ਹੀ ਸੀ, ਇੱਕ ਤਰ੍ਹਾਂ ਦਾ ਮ੍ਰਿਤਕ ਹੋ ਚੁੱਕਿਆ ਸੀ, ਸਾਰਾ ਉਹਨਾਂ ਦਾ ਬਲੱਡ ਝੜ ਚੁੱਕਿਆ ਸੀ।
ਸਾਰਾ ਬਲੱਡ ਝੜ ਗਿਆ,
ਉਹ ਉੱਥੋਂ ਖਿਸਕ ਗਏ ਜਿਹੜੇ ਉਹਨਾਂ ਨੇ ਨਾਲ ਭੇਜੇ ਸੀ, ਭੱਜ ਗਏ ਜੀ ਬਾਥਰੂਮ ਦਾ ਬਹਾਨਾ ਲਾ ਕੇ, ਉਹ ਜਦੀ ਲੰਘ ਗਏ ਜੀ ਉਹ ਉਰੇ ਤੋਂ। ਬਹੁਤ ਕੋਈ ਰਿਕਾਰਡ ਨਹੀਂ ਦਿੱਤਾ।
ਕੀ ਕਰਦੇ ਬਾਈ?
ਜਿਹੜੀ ਉਹਨਾਂ ਨੇ ਫਾਈਲ ਡਿਲੀਵਰੀ ਵਾਲੀ ਜਿਹੜੀ ਫਾਈਲ ਵੀ ਤਿਆਰ ਕਰੀ ਸੀ, ਆਪਣੇ ਡਾਕੂਮੈਂਟ ਵੀ ਤਿਆਰ ਕਰੇ ਸੀ, ਕੋਈ ਉਹ ਨਹੀਂ ਦਿੱਤਾ ਹੈਗਾ। ਬਕਾਇਦਾ ਸਾਡੇ ਕੋਲ ਜਦੋਂ ਮਰੀਜ਼ ਆਇਆ ਸੀ, ਬਿਲਕੁਲ ਤੰਦਰੁਸਤ ਮਰੀਜ਼ ਸੀ, ਕੋਈ ਉਹਨੂੰ ਕੋਈ ਪ੍ਰੋਬਲਮ ਨਹੀਂ ਸੀ, ਇੱਥੋਂ ਤੱਕ ਕਿ ਉਹਨੂੰ ਦਰਦ ਵੀ ਨਹੀਂ ਹੋਇਆ ਹੈਗਾ, ਕੋਈ ਵੀ ਦਰਦ ਨਹੀਂ ਸੀ। ਇਹਨਾਂ ਨੇ 12 ਵਜੇ ਮਰੀਜ਼ ਨੂੰ ਬੁਲਾਇਆ,
ਨਾਰਮਲ।
ਦੁਪਹਿਰੇ 1 ਵਜੇ ਉਹਨਾਂ ਦਾ ਵੈਸੇ ਇੱਕ ਚੈੱਕਅਪ ਕਰਾਉਣ ਵਾਸਤੇ ਆਏ ਸੀ, ਇੱਕ ਸਿੰਪਲ ਜਿਹੜਾ ਜਿਵੇਂ ਵੀ ਕਰਾਇਆ ਜਾਂਦਾ ਵੀ ਇੱਕ
2 ਤਰੀਕ ਦੀ ਡਿਲੀਵਰੀ ਡੇਟ,
ਡਿਲੀਵਰੀ ਦੀ ਡੇਟ ਤਾਂ ਉਹਦਾ ਪਤਾ ਹੀ ਹੋਣਾ ਸਾਰਿਆਂ ਨੂੰ। ਧੱਕੇ ਨਾਲ ਉਹਨਾਂ ਦੀ ਡਿਲੀਵਰੀ ਕਰਾਈ ਗਈ। ਜਦੋਂ 12 ਵਜੇ 1:30 ਦੇ ਵਜੇ ਆਏ ਸੀ,
ਬੱਚੇ ਦੇ 10-15 ਦਿਨ ਰਹਿੰਦੇ।
ਕੰਟੈਕਟ ਕਰਿਆ ਉਸ ਤੋਂ ਬਾਅਦ ਡਾਕਟਰਾਂ ਨੇ ਤੁਹਾਡੇ ਨਾਲ?
ਸਾਡੇ ਨਾਲ ਕੋਈ ਕੰਟੈਕਟ ਨਹੀਂ ਕਰਿਆ ਜੀ, ਕੋਈ ਮੂੰਹ ਨਹੀਂ ਦਿਖਾਇਆ, ਹੁਣ ਤੱਕ ਕੁਝ ਨਹੀਂ ਵੀ ਉਹਨਾਂ ਨੇ ਆਪਣਾ ਕਰਿਆ ਹੈਗਾ ਜੀ।
ਸਾਰਾ ਪਿੰਡ ਖੜਾ ਜੀ, ਮੰਗ ਕਰਦੇ ਆ ਵੀ ਕਾਰਵਾਈ ਹੋਵੇ,
ਸਾਰਾ ਪਿੰਡ ਖੜਾ ਜੀ।
ਕਾਰਵਾਈ ਹੋਵੇ, ਹਾਂ ਜੀ,
ਕਾਰਵਾਈ ਉਹ ਡਾਕਟਰ ਦੇ ਖਿਲਾਫ।
ਅੱਗੇ ਨੂੰ
ਡਾਕਟਰ ਰਾਜਨ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਰਾਜਨ ਡਾਕਟਰ,
ਰਾਜਨ ਡਾਕਟਰ ਜੀ।
ਕੇਸ ਖਰਾਬ ਕਰੂਗਾ ਜੀ ਉਹ, ਹਸਪੀਟਲ ਬੰਦ ਹੋਣਾ ਚਾਹੀਦਾ ਜੀ।
ਪਟਿਆਲਾ
ਕੀ ਮਸਲਾ ਜੀ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਜਿਹੜੀ ਲੇਡੀ ਆ ਉਸਦੀ ਜਿਹੜੀ ਡੈਥ ਹੋਈ ਹੈ, ਕੀ ਮਸਲਾ ਕੀ ਹੈ ਜੀ?
ਕੁਛ ਨਹੀਂ ਮਸਲਾ ਜੀ, ਆਈ ਹੈ ਮੇਰੇ ਕੋਲ ਪੇਸ਼ੈਂਟ, ਜਿਵੇਂ ਨਾਰਮਲ ਰੂਟੀਨ 'ਚ ਆਉਂਦੇ ਨੇ ਪੇਸ਼ੈਂਟ। ਉਹਦੀ ਬੱਚਿਆਂ ਦਾ ਮੂੰਹ ਖੁੱਲ੍ਹਾ ਪਿਆ ਸੀਗਾ, ਅਸੀਂ ਉਹਨੂੰ ਡਿਲੀਵਰੀ ਕੀਤੀ ਹੈ। 6 ਵਜੇ ਆਈ ਹੈ, 7 ਵਜੇ ਡਿਲੀਵਰੀ ਹੋ ਗਈ ਹੈ। ਕੋਈ ਜ਼ਬਰਦਸਤੀ ਡਿਲੀਵਰੀਆਂ ਕਰ ਸਕਦੇ ਦੱਸੋ ਤੁਸੀਂ?
ਬਸ ਫਿਰ ਥੋੜ੍ਹੇ 8:15 ਵਜੇ ਉਹਨੂੰ ਬਿਲਕੁਲ ਸੈੱਟ ਕਰਕੇ ਅੰਦਰੋਂ, ਜਿਵੇਂ ਪੇਸ਼ੈਂਟ ਦਾ ਅਸੀਂ ਰੂਟੀਨ 'ਚ BP plus ਦੇਖਣਾ ਹੁੰਦਾ ਸਾਰਾ ਕਰਕੇ ਬਾਹਰ ਆਏ ਹਾਂ, ਜੋਤ ਬੱਤੀ ਕਰਨ ਲੱਗੇ ਹਾਂ, ਆਪਣਾ OPD ਬੈਠੀ ਸੀ ਉਹ ਦੇਖਣ ਲੱਗੇ ਹਾਂ। ਉਸ ਤੋਂ ਬਾਅਦ ਸਡਨਲੀ ਉਹ 9 ਵਜੇ ਉਹਨੂੰ ਬਲੀਡਿੰਗ ਹੋ ਗਈ ਹੈ ਬਸ।
ਨਹੀਂ, ਉਹਨਾਂ ਦਾ ਕਹਿਣਾ ਬਲੀਡਿੰਗ ਜ਼ਿਆਦਾ ਹੋ ਗਈ ਸੀ, ਸਾਨੂੰ ਦੱਸਿਆ ਨਹੀਂ ਗਿਆ। 2 ਘੰਟੇ ਬਾਅਦ, 2 ਘੰਟੇ ਬਾਅਦ ਦੱਸਿਆ ਗਿਆ ਜਿਹੜਾ ਉਹ ਕਹਿ ਰਹੇ ਨੇ।
ਨਹੀਂ, ਕਿਉਂ ਨਹੀਂ ਦੱਸਿਆ? ਨਹੀਂ, ਇਹ ਸਵਾਲ ਗਲਤ ਹੈ। ਨਹੀਂ, ਸਵਾਲ 2 ਘੰਟੇ ਤੋਂ 3 ਘੰਟੇ ਟੋਟਲ ਡਿਲੀਵਰੀ ਨੂੰ ਹੋਏ ਨੇ। 10 ਵਜੇ ਪੇਸ਼ੈਂਟ ਉੱਥੇ ਵੀ ਪਹੁੰਚ ਗਏ, 2 ਘੰਟੇ ਕਿਵੇਂ ਹੋ ਗਏ ਦੱਸੋ?
ਡਿਲੀਵਰੀ ਇਸੀ ਜਗ੍ਹਾ ਤੇ ਹੋਈ ਜੀ?
ਹਾਂਜੀ, ਠੀਕ ਹੈ।
ਉਦੋਂ ਬੱਚਾ?
ਬੱਚਾ ਠੀਕ ਹੈ।
ਕਰ ਰਿਹਾ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਬਲੀਡਿੰਗ ਬਹੁਤ ਜ਼ਿਆਦਾ ਹੋ ਗਈ ਸੀ, ਉਦੋਂ ਸਾਨੂੰ ਦੱਸਿਆ ਨਹੀਂ ਗਿਆ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਰਜਿੰਦਰਾ ਰੈਫਰ ਕਰਦਾ ਗਿਆ।
ਨਹੀਂ, ਦੱਸਿਆ ਗਿਆ ਵੀਰ ਜੀ, ਉਹਨਾਂ ਦੇ ਬੰਦਿਆਂ ਨੂੰ ਵੀ ਅੰਦਰ ਬੰਦਿਆਂ ਨੂੰ ਵੀ ਨਹੀਂ, ਬੰਦਿਆਂ ਨੂੰ ਵੀ ਖੜਾਇਆ ਗਿਆ ਅੰਦਰ।
ਜੇ ਸਾਨੂੰ ਪਹਿਲਾਂ ਕਹਿੰਦੇ ਤਾਂ ਸਾਡਾ ਪੇਸ਼ੈਂਟ ਬਚ ਜਾਂਦਾ।
ਉਹਦੇ ਘਰ ਵਾਲੇ ਨੂੰ ਬੁਲਾਇਆ, ਉਹਦੀ ਮਾਂ ਨੂੰ ਬੁਲਾਇਆ, ਸਾਨੂੰ ਸਿਚੁਏਸ਼ਨ ਦੱਸੀ ਹੈ।
ਹਾਂਜੀ,
ਮੈਂ ਕਿਹਾ ਤੁਸੀਂ ਉਹਦੀ ਕਿ ਰਜਿੰਦਰਾ 'ਚ ਲੈ ਕੇ ਜਾਣਾ ਹੈ ਕਿ ਉੱਥੇ ਲੈ ਕੇ ਜਾਣਾ? ਅਸੀਂ ਪਾਗਲ ਹਾਂ, ਅਸੀਂ 2 ਘੰਟੇ ਬਾਅਦ ਦੱਸਾਂਗੇ? ਤੁਸੀਂ ਆਪ ਦੱਸੋ, ਤੁਸੀਂ ਹੋਵੋ ਮੇਰੀ ਜਗ੍ਹਾ 'ਤੇ, ਤੁਸੀਂ ਕੀ ਕਰੋਗੇ ਦੱਸੋ?
ਆਬਵੀਅਸਲੀ, ਮਤਲਬ ਤੁਸੀਂ ਕਹਿੰਦੇ ਹੋ ਸਾਡੀ ਕੋਈ ਨੈਗਲੀਜੈਂਸੀ ਨਹੀਂ।
ਨਹੀਂ, ਨੈਗਲੀਜੈਂਸੀ ਨਹੀਂ, ਰੱਬ ਵੱਲੋਂ ਕੁਛ ਆ ਜਾਵੇ ਤਾਂ ਆਪਾਂ ਕੁਛ ਕਰ ਨਹੀਂ ਨਾ ਸਕਦੇ ਕਿ ਦੱਸੋ।
ਰੱਬ ਵੱਲੋਂ ਮਤਲਬ ਕਿਵੇਂ ਜੀ?
ਨਹੀਂ, ਐਵੇਂ ਹੈ ਨਾ ਕਿ 7:15 ਵਜੇ ਡਿਲੀਵਰੀ ਹੋਈ ਹੈ, 9 ਵਜੇ ਤੱਕ, ਹਾਂਜੀ, 9 ਵਜੇ ਤੱਕ ਪੂਰਾ ਪੇਸ਼ੈਂਟ ਸੈੱਟ ਹੈ।
7:15 ਸ਼ਾਮੀ ਜੀ, ਠੀਕ ਹੈ।
ਠੀਕ ਹੈ ਨਾ, 9 ਤੇ 10 ਦੇ ਵਿੱਚ ਵਿੱਚ ਉਹਨੂੰ ਇਹ ਦਿੱਕਤ ਹੋਈ ਹੈ, ਘੰਟੇ ਦੇ ਵਿੱਚ ਅਸੀਂ ਉਹਨੂੰ ਰੈਫਰ ਵੀ ਕਰ ਦਿੱਤਾ ਹੈ।
ਮੈਮ, ਜਦੋਂ ਉਰੋਂ ਗਏ ਨੇ ਉਦੋਂ ਜਿੰਦਾ ਸੀ ਜੀ?
ਹਾਂਜੀ, ਕਿਉਂ ਨਹੀਂ, BP pulse ਸਾਰਾ ਕੁਝ ਸੀਗਾ, BP pulse ਸਾਰਾ ਕੁਝ ਠੀਕ ਸੀਗਾ ਉਹਦਾ।
ਤੁਸੀਂ ਰੈਫਰ ਕੀਤਾ
ਸਾਡੇ ਬੰਦੇ ਲੈ ਕੇ ਗਏ ਨੇ, ਉੱਥੇ ਛੱਡ ਕੇ ਆਏ ਨੇ, ਫਾਈਲ ਬਣਵਾ ਕੇ ਆਏ ਨੇ, ਫਾਈਲ ਦੇ ਵਿੱਚ ਉਹਨਾਂ ਦੀ ਸਾਰੇ ਉਹਨਾਂ ਜੋ ਵੀ ਉਹਨਾਂ ਦੀ ਫਾਰਮੈਲਿਟੀਜ਼ ਨੇ ਭੱਜ ਭੱਜ ਕੇ ਕਰਾ ਕੇ ਆਏ।
ਤੇ ਰਜਿੰਦਰਾ ਤੁਸੀਂ ਰੈਫਰ ਕੀਤਾ ਸੀ ਉਹਨਾਂ ਨੂੰ?
ਹਾਂਜੀ, ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਰਜਿੰਦਰਾ 'ਚ ਜਾਣਾ ਹੈ ਕਿ ਉੱਥੇ ਜਾਣਾ ਹੈ ਕੋਲੰਬੀਆ ਦੇ ਵਿੱਚ।
ਰੈਫਰ ਕਰਨ ਦਾ ਕੀ ਮਤਲਬ ਸੀ ਤੁਹਾਡਾ ਫਿਰ?
ਇਹੀ ਜੀ ਬਲੀਡਿੰਗ ਕਰਕੇ।
ਬਲੀਡਿੰਗ ਮਤਲਬ 7 ਵਜੇ ਡਿਲੀਵਰੀ ਹੋਈ ਹੈ, 9:15 ਵਜੇ
ਹਾਂਜੀ, 9 ਵਜੇ ਬਲੀਡਿੰਗ ਹੋਈ ਹੈ ਇੱਕਦਮ।
ਡਿਲੀਵਰੀ 7 ਵਜੇ ਹੋਈ ਹੈ, 7:15 ਵਜੇ ਹੋਈ ਹੈ, ਠੀਕ ਹੈ।
ਹਾਂ, 7:15 ਵਜੇ ਡਿਲੀਵਰੀ ਹੋਈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.